ਪਿੰਡ ਟੋਡਰਪੁਰ ਦੀ ਕੋਠੀ ਆ, ਜਿੱਥੇ ਆ ਚੋਰੀ ਹੋਈ ਆ। ਪਿੰਡ ਟੋਡਰਪੁਰ ਦੀ ਕੋਠੀ ਜਿੱਥੇ ਚੋਰੀ ਹੋਈ। ਲੱਗਾ ਜੀ, ਚੋਰਾਂ ਨੇ ਪਾਈਪ ਦੇ ਉੱਤੇ ਆਹ ਪੰਜ ਇੱਟਾਂ ਰੱਖੀਆਂ, ਪਲਾਸਟਿਕ ਦੇ ਪਾਈਪ ਓਵਰਫਲੋ ਦੇ ਆ। ਆਹ ਕੰਧ ਦੀ ਟੱਪ ਕੇ ਇਹ ਫਿਰ ਵੀ ਕੋਠੀ 'ਚ ਐਂਟਰ ਹੁੰਦੇ ਆ। ਇਹ ਮੇਨ ਦਰਵਾਜ਼ਾ, ਉਹਨਾਂ ਦੇ ਜਿੰਦੇ ਲੱਗੇ ਹੋਏ ਸੀਗੇ। ਤਾਂ ਇਹ ਟਾਇਲਟ ਬਾਥਰੂਮ ਬਣੇ ਹੋਏ ਆ। ਇਹ ਚੋਰਾਂ ਨੇ ਆਹ ਸੌਖਾ ਤਰੀਕਾ ਲੱਭਾ ਕਿ ਪੈਰ ਰੱਖ ਕੇ ਇੱਕ ਨੂੰ ਉੱਤੇ ਚੱਕ ਦਿੱਤਾ ਕਿ ਹੋਊਗਾ ਕਿੱਦਾਂ ਇਹ ਕੋਠੀ ਦੇ ਹੋ ਗਈ ਵਾਰਦਾਤ ਜੀ। ਬਾਕੀ ਆਓ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਤੁਹਾਡੇ ਚੋਰੀ ਹੋਈ ਆ ਜੀ, ਕਿ ਉਹ ਚੋਰ ਕਿੱਦਾਂ ਆਇਆ ਕੋਈ?
ਹਾਂਜੀ ਸਰ ਜੀ, ਮੈਂ ਰਾਤ ਦੇ 9 ਵਜੇ ਸੀ, ਡੈਡੀ ਨੇ ਰੋਟੀ ਖਾਧੀ, ਮੈਂ ਖਾਧੀ।
ਠੀਕ ਹੈ ਜੀ।
ਤੇ ਡੈਡੀ ਇੱਥੇ TV ਦੇਖਦੇ ਸੀ ਲੌਬੀ ਦੇ ਵਿੱਚ ਬੈਠੇ।
ਹਾਂਜੀ।
ਤੇ ਮੈਂ ਡੈਡੀ ਨੂੰ ਕਿਹਾ ਵੀ ਡੈਡੀ, TV ਆਫ ਕਰਦਾਂ ਕਿ ਤੁਸੀਂ ਦੇਖਣਾ? ਡੈਡੀ ਕਹਿੰਦੇ ਮੈਂ ਦੇਖਣਾ ਆ।
ਹਾਂਜੀ।
ਤੇ ਫਿਰ ਮੈਂ ਕਿਹਾ ਓਕੇ, ਮੈਂ ਆਪਣੇ ਰੂਮ 'ਚ ਚਲ ਗਈ।
ਠੀਕ ਹੈ ਜੀ।
ਤੇ ਲੌਕ ਆਲਰੇਡੀ ਸਾਡੇ ਪੈਰ ਪਹਿਲੇ ਹੀ ਲੱਗੇ ਹੋਏ ਸੀ, ਲਾ ਦਈਦੇ ਟਾਈਮ ਨਾਲ ਜਿੱਦਾਂ ਲੌਕ ਨਾ।
ਹਾਂਜੀ।
ਤੇ ਮੈਂ ਰੂਮ 'ਚ ਹਜੇ ਗਈ ਆ।
ਹਾਂਜੀ।
ਤੇ ਹਜੇ ਆਪਣੀ ਮੈਡੀਸਨ ਖਾਧੀ ਆ, ਸੌਣ ਲਈ ਆਪਣੇ ਬਲੈਂਕਟ ਖੋਲ੍ਹਿਆ ਤੇ ਜਾਨੂੰ ਆਵਾਜ਼ ਹੋਈ ਬਹੁਤ ਜ਼ੋਰ ਨਾਲ ਬਾਹਰੋਂ।
ਹਾਂਜੀ।
ਤੇ ਮੈਂ ਕਿਹਾ ਡੈਡੀ ਖਰੇ ਡਿੱਗ ਗਏ, ਸਿਆਣੇ ਆ, ਬਜ਼ੁਰਗ ਆ ਨਾ।
ਠੀਕ, ਹਾਂਜੀ।
ਮੈਨੂੰ ਲੱਗਾ ਡੈਡੀ ਡਿੱਗ ਗਏ ਆ।
ਹਾਂਜੀ।
ਤੇ ਉਹ ਡੈਡੀ ਨਹੀਂ ਸੀ ਡਿੱਗੇ, ਉਹਨਾਂ ਨੇ ਲੌਕ ਤੋੜਿਆ ਸੀ ਸਾਡਾ।
ਠੀਕ ਹੈ ਜੀ।
ਤੇ ਮੈਨੂੰ ਲੱਗਾ ਡੈਡੀ ਦੇ ਚੱਕਰ 'ਚ ਮੈਂ ਆਪਣਾ ਡੋਰ ਰੂਮ ਦਾ ਖੋਲ੍ਹ ਕੇ ਬਾਹਰ ਨੂੰ ਆਈ।
ਹਾਂਜੀ।
ਤੇ ਉਹ ਬੰਦੇ ਤਿੰਨ ਐਂਟਰ ਹੋ ਚੁੱਕੇ ਸੀ।
ਠੀਕ ਹੈ ਜੀ।
ਤੇ ਉਹਨਾਂ ਨੇ ਮੈਨੂੰ ਦੇਖ ਕੇ ਮੇਰੇ ਤੇ ਅਟੈਕ ਕਰ ਦਿੱਤਾ।
ਇਹ ਬੰਦੇ ਜਿਹੜੇ ਤਿੰਨ ਸੀ, ਉਹਨਾਂ 'ਚ ਕੋਈ ਕਿਤੇ ਮੋਨੀ ਸੀ ਜਾਂ ਕੋਈ ਸਰਦਾਰ ਵੀ ਸੀ ਵਿੱਚ?
ਸਰ, ਉਹਨਾਂ ਨੇ ਸਾਰਾ ਕਵਰ ਕੀਤਾ ਬੰਨ੍ਹ ਕੇ ਸਾਰਾ ਕਵਰ ਕੀਤਾ ਸੀ, ਪਰ ਬਾਅਦ 'ਚੋਂ ਮੇਰੀ ਫੈਮਿਲੀ ਨੇ ਕੈਮਰਿਆਂ 'ਚ ਚੈੱਕ ਕੀਤਾ।
ਕਵਰ ਕੀਤਾ ਸੀ, ਕੋਈ ਪਤਾ ਨਹੀਂ ਲੱਗਾ। ਹਾਂਜੀ।
ਤੇ ਉਹਨਾਂ ਦੇ ਮੋਨੇ ਸੀ।
ਠੀਕ ਹੈ ਜੀ।
ਇੱਕ ਸਰਦਾਰ ਸੀ।
ਠੀਕ ਹੈ ਜੀ। ਕੋਈ ਦਾ ਉਮਰ ਦਾ ਵੀ ਨਹੀਂ ਕੋਈ ਪਤਾ ਲੱਗਾ ਕਿ ਕਿੰਨੀ ਕੁ, ਆਵਾਜ਼ ਤੋਂ ਕੋਈ?
ਦੇਖਣ ਨੂੰ, ਆਵਾਜ਼ ਤੋਂ ਤਾਂ ਉਹਨਾਂ ਨੇ ਫੇਸ ਕਵਰ ਸੀ ਤਾਂ ਕਲੀਅਰ ਮਤਲਬ ਨਹੀਂ ਕੀ ਪਰਫੈਕਟ।
ਤੁਹਾਡੇ ਆਹ ਬਾਂਹ ਤੇ ਕਿੱਥੇ ਸੱਟ ਮਾਰੀ ਜੀ?
ਉਹਨਾਂ ਨੇ ਹੀ ਮਾਰੀਆਂ ਆ
ਆਹ ਦੇਖੋ ਜੀ, ਆਹ ਬਾਂਹ ਅਜੇ ਵੀ ਤੁਸੀਂ ਡੌਲਾ ਕਾਲਾ ਬੀਬੀ ਦਾ ਹੋਇਆ ਦੇਖ ਸਕਦੇ ਆ।
ਦਾਤ ਮਾਰਿਆ।
ਆਹ ਦੂਜੇ ਪਾਸੇ ਵੀ ਹੈ ਜੀ। ਤੇ ਆਹ ਦੇਖੋ ਬਾਂਹ ਕਿੱਦਾਂ ਕਾਲੀ ਹੋਈ ਪਈ ਆ, ਬੀਬੀ ਨੂੰ ਕੁੱਟਿਆ ਆਪ ਚੰਗੀ ਤਰ੍ਹਾਂ। ਤੇ ਇਹਦੇ ਬਾਕੀ ਸੀਟ ਤੇ ਢੂਹੀ ਤੇ ਵੀ ਲੱਗੀਆਂ ਵਾ?
ਹਾਂਜੀ, ਪਿੱਛੇ।
ਚਲੋ ਉਹ ਰਹਿਣ ਦਿਓ, ਕੋਈ ਗੱਲ ਨਹੀਂ, ਉਹ ਰਹਿਣ ਦਿਓ। ਤੇ ਬੀਬੀ ਨੂੰ ਕੁੱਟਿਆ ਮਾਰਿਆ ਬਹੁਤ ਵਾ। ਤੇ ਹੁਣ ਇੱਕ ਲੇਡੀਜ਼ ਤਿੰਨਾਂ ਮੂਹਰੇ ਕਰਦੀ ਵੀ ਕੀ ਤਾਂ ਨੁਕਸਾਨ ਭੈਣ ਜੀ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਵੀ ਕਾਫੀ ਹੋ ਗਿਆ, ਜਿੱਦਾਂ ਗੋਲਡ ਪਿਆ ਸੀ, ਕੈਸ਼ ਪਿਆ ਸੀ ਸਾਰਾ। ਉਹ ਮੈਨੂੰ ਕੁੱਟੀ ਜਾਂਦੇ ਸੀ ਦੋ ਜਾਣੇ, ਤੀਜਾ ਜਾਣਾ ਲੋਕਰ ਲੂਕਰ ਲੱਭਣ 'ਚ ਲੱਗਾ ਹੋਇਆ ਸੀ।
ਹਾਂਜੀ।
ਅਲਮਾਰੀਆਂ ਫੋਲਦਾ ਪਿਆ ਸੀ।
ਠੀਕ ਆ।
ਮੇਰੇ ਪਰਸ ਕੀ, ਕੱਪੜੇ ਕੀ, ਸਭ ਕੁਝ ਉਹਨਾਂ ਨੇ ਮੇਰਾ ਪੂਰਾ ਰੂਮ ਸਾਰਾ ਤਹਿਸ ਨਹਿਸ ਕਰ ਦਿੱਤਾ।
ਹਾਂਜੀ।
ਤੇ ਉਹ ਦੋ ਜਾਣੇ ਮੈਨੂੰ ਕੁੱਟਣ ਤੇ ਸੀ ਵੀ ਇਹ ਦੱਸੇ, ਪੁੱਛਦੇ ਸੀ ਕਿ ਕਿੱਥੇ ਆ ਦੱਸ।
ਠੀਕ ਹੈ ਜੀ।
ਤੇ ਤੀਜੇ ਨੂੰ ਮਿਲ ਗਿਆ ਲੋਕਰ, ਉਹ ਕਹਿੰਦਾ ਵੀ ਮਿਲ ਗਿਆ ਆ, ਸਮਾਨ ਮਿਲ ਗਿਆ ਆ।
ਹਾਂਜੀ। ਹਾਂਜੀ।
ਤੇ ਉਹਨਾਂ ਨੇ ਫਟਾਫਟ ਪਾ ਕੇ ਬਸ ਨੱਠਣ ਦੀ ਫਿਰ ਕੀਤੀ ਆ। ਮੈਨੂੰ ਕਹਿੰਦੇ ਪਏ ਸੀ ਕਿ ਦੱਸ ਕਿੱਥੇ ਆ ਸਮਾਨ।
ਕੋਈ ਇੱਦਾਂ ਤਾਂ ਨਹੀਂ ਕੋਈ ਗੱਲਬਾਤ ਹੋਈ ਜਿੱਦਾਂ ਤੁਹਾਡੇ ਡਾਲਰ ਵੀ ਇੰਨੇ ਪੈਸੇ, 200 ਦੇ ਕਰੀਬ ਸੀ, ਕਿੰਨਾ ਦਾ?
2000 ਡਾਲਰ ਸੀ।
2000।
ਲਾਸਟ ਮੇਰੇ ਬ੍ਰਦਰ ਆਏ ਸੀ
ਹਾਂਜੀ, 2000 ਡਾਲਰ। ਕੋਈ ਲੀਕ ਆਊਟ ਤਾਂ ਨਹੀਂ ਘਰ ਚੋਂ ਹੋਵੇ ਕੋਈ ਗੱਲ ਕਿ ਇਹਨਾਂ ਦੇ ਇੰਨਾ ਮਾਲ ਪਿਆ?
ਸਾਡੇ ਘਰ 'ਚ ਕਿਸੇ ਨਾਲ, ਨਾ ਮੈਂ ਕਿਸੇ ਨਾਲ ਗੱਲ ਕਰਦੀ ਹਾਂ ਫਾਲਤੂ, ਨਾ ਕੋਈ ਆਂਦਾ ਹੀ ਹੈ। ਮੇਡ ਮੇਰੀ ਬਸ ਮੇਡ।
ਕੋਈ ਨਹੀਂ ਆਉਣਾ ਜਾਣਾ ਘਰ 'ਚ ਕੋਈ ਨਹੀਂ?
ਸਾਡੇ ਕੋਈ ਨਹੀਂ ਆਂਦਾ, ਸਾਰਾ ਦਿਨ ਤਾਂ ਲੌਕ ਨਹੀਂ ਖੁੱਲਦੇ ਸਾਡੇ।
ਕੋਈ ਸ਼ੱਕ ਕਿਸ ਤੇ?
ਨਹੀਂ, ਸ਼ੱਕ ਵੀ ਨਹੀਂ ਮੇਰੀ ਕੋਈ ਕਿਸੇ ਨਾਲ ਇੱਦਾਂ ਦੀ ਕੋਈ ਗੱਲਬਾਤ ਸ਼ੱਕ ਵਾਲੀ ਹੈ ਹੀ ਨਹੀਂ।
ਇੱਥੇ ਡੀਐਸਪੀ ਕੁਲਵਿੰਦਰ ਸਿੰਘ ਜੀ ਤੇ ਐਸਐਚਓ ਮੇਹਟੀਆਣਾ ਆ ਰਿਹਾ, ਪੁਲਿਸ ਇੱਥੇ ਬਾਰ-ਬਾਰ ਆਉਂਦੀ ਹੈ, ਤੁਹਾਨੂੰ ਤਸੱਲੀ ਹੈ ਉਹਨਾਂ ਦੇ?
ਬਹੁਤ, ਹਾਂਜੀ, ਉਹਨਾਂ ਨੇ ਕਾਫੀ ਵਧੀਆ ਸਾਡੀ ਸਾਰੀ ਗੱਲਬਾਤ ਸੁਣੀ ਹੈ, ਕਾਫੀ ਵਧੀਆ ਇਨਸਾਨ ਆ ਦੋਨੋਂ, ਬਹੁਤ ਵਧੀਆ ਉਹਨਾਂ ਨੇ ਸਾਨੂੰ ਸੁਣਿਆ, ਦੁੱਖ ਸਾਡਾ ਦੇਖਿਆ, ਸਾਰਾ ਚੈੱਕ ਕੀਤਾ। ਹਾਂਜੀ।
ਇਹ ਪਿੰਡ 'ਚ ਕੋਈ ਇੱਦਾਂ ਸਹਿਮ ਤਾਂ ਨਹੀਂ ਪਾਇਆ ਗਿਆ ਕਿ ਤੁਹਾਡੇ ਅੱਜ ਇਹਨਾਂ ਦੇ ਵਾਰਦਾਤ ਹੋਈ, ਕਿਤੇ ਹੋਰ ਨਾ ਕਿਸੇ ਦੇ ਹੋ ਜਾਏ? ਲੋਕ, ਲੇਡੀ ਡਰੀਆਂ ਹੋਣੀਆਂ।
ਹਾਂਜੀ, ਬਹੁਤ ਸਾਰੇ ਲੋਕ ਬਹੁਤ ਇੱਦਾਂ ਡਰੇ ਹੋਏ ਆ ਕਿ ਅੱਜ ਇੱਥੇ ਹੋਈ ਆ, ਕੱਲ੍ਹ ਨੂੰ ਕਿਤੇ ਵੀ ਹੋ ਸਕਦੀ। ਮੈਂ ਖੁਦ ਇਸ ਚੀਜ਼ ਨੂੰ ਕਹਿ ਰਹੀ ਹਾਂ, ਮੈਂ ਪੁਲਿਸ ਨੂੰ ਵੀ ਇਹੀ ਕਹਿ ਰਹੀ ਹਾਂ ਕਿ ਚਲੋ ਸਾਡਾ ਸਮਾਨ ਵਾਪਸ ਮਿਲੇ ਨਾ ਮਿਲੇ ਉਹ ਪਤਾ ਨਹੀਂ, ਪਰ ਪਲੀਜ਼ ਉਹਨਾਂ ਬੰਦਿਆਂ ਨੂੰ ਜ਼ਰੂਰ ਤੁਸੀਂ ਸਜ਼ਾ ਦਿਓ ਕਿ ਕੱਲ੍ਹ ਨੂੰ ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ ਹੈ ਇਹ ਚੀਜ਼ ਨਾ, ਕਿਉਂਕਿ ਹਰੇਕ ਘਰ ਲੇਡੀ ਇਕੱਲੀ ਆ, ਸਿੰਗਲ ਆ, ਆਲਮੋਸਟ ਸਾਰੇ ਜੈਂਟਸ ਤਾਂ ਬਾਹਰ ਹੀ ਆ ਤਕਰੀਬਨ ਨਾ।
ਟੋਡਰਪੁਰ ਦਾ ਅੱਗੇ, ਟੋਡਰਪੁਰ ਦੇ ਘਰ ਤਕਰੀਬਨ ਖੇਤਾਂ ਵਿੱਚ ਬਹੁਤ ਆ ਇਕੱਲੇ ਇਕੱਲੇ।
ਹਾਂਜੀ, ਦੂਰ ਦੂਰ ਤੱਕ ਘਰ ਆ।
ਹਾਂਜੀ, ਦੂਰ ਦੂਰ ਘਰ ਆ।
ਇੱਕ ਇੱਕ ਘਰ ਕਿਤੇ ਆ।
ਤੁਹਾਡਾ ਤਾਂ ਘਰ ਫੇਰ ਪਿੰਡ ਦੇ ਵਿੱਚ ਆ।
ਸਾਡਾ ਫਿਰ ਵੀ ਪਿੰਡ 'ਚ ਆ, ਹਾਂਜੀ। ਕਾਫੀ ਘਰ ਆ ਸਾਡੇ, ਸਾਰੇ ਘਰ ਨਾਲੇ ਆਪਣੇ ਹੀ ਆਲੇ ਦੁਆਲੇ ਨਾ।
ਹਾਂਜੀ, ਹਾਂਜੀ।
ਸਾਡੇ ਜਿੰਨੇ ਵੀ ਮੇਰੇ ਘਰ ਦੇ ਆਲੇ ਦੁਆਲੇ ਘਰ ਆ, ਸਾਰੇ ਮੇਰੇ ਖੁਦ ਦੇ ਆਪਣੇ ਟੱਬਰ ਆ, ਮੇਰੇ ਜੇਠ ਆ, ਕੋਈ ਓਪਰਾ ਵਿੱਚ ਟੱਬਰ ਵੀ ਨਹੀਂ ਹੈਗਾ।
ਅੱਛਾ, ਸਕੇ ਹੀ ਆ ਕੋਈ, ਹਾਂਜੀ। ਜਦੋਂ ਤੁਹਾਡੇ ਤਾਏ ਦਾ ਪੁੱਤ ਇੱਥੇ ਆਇਆ ਸਤਨਾਮ ਸਿੰਘ, ਉਦੋਂ ਉਹ ਜਾ ਚੁੱਕੇ ਸੀ ਕਿ ਕਿੱਥੇ ਸੀ?
ਹਾਂਜੀ, ਉਹ ਐਂਟਰ ਹੋਏ ਆ, ਉਹ ਪਹਿਲੇ ਬਸ 2 ਕੁ ਮਿੰਟ ਪਹਿਲੇ ਨਿਕਲ ਗਏ ਆ ਉਹ।
ਉਹ ਜਿਹੜੀ ਤੇਲ ਵਾਲੀ ਪੀਪੀ ਕਹਿੰਦੇ, ਉਹ ਉਹਨਾਂ ਨੂੰ ਕੋਈ ਵਰਤੀ ਕਿ ਨਹੀਂ?
ਨਹੀਂ, ਉਹ ਪੁਲਿਸ ਨੇ ਚੈੱਕ ਕੀਤੀ, ਦੇਖੀ ਆ, ਉਹ ਕਹਿੰਦੇ ਸੀ ਵੀ ਸ਼ਾਇਦ ਡੀਜ਼ਲ ਆ ਉਹਦੇ ਵਿੱਚ, ਲਾਈਕ ਮਤਲਬ।
ਅੱਛਾ, ਡੀਜ਼ਲ ਹੈ ਕਿ ਪੈਟਰੋਲ ਵਿੱਚ?
ਡੀਜ਼ਲ ਕਹਿ ਰਹੇ ਆ।
ਡੀਜ਼ਲ।
ਹਾਂਜੀ, ਪਤਾ ਨਹੀਂ ਪੈਟਰੋਲ ਕਹਿ ਰਹੇ ਆ, I don't know ਕੀ।
ਚਲੋ, ਵਾਹਿਗੁਰੂ ਨੇ ਫੇਰ ਤੁਹਾਡੀ ਰੱਖਿਆ ਕੀਤੀ ਆ।
ਹਾਂਜੀ,
ਕਿ ਕੋਈ ਇੱਦਾਂ ਦਾ ਨਹੀਂ ਕਿ ਉਹਨੂੰ ਨਹੀਂ ਉਹਨੇ ਯੂਜ਼ ਕਰ ਦਿੱਤਾ।
ਹਾਂਜੀ, ਹਾਂਜੀ।
ਪਰਮਾਤਮਾ ਦਾ ਮੈਂ ਵੀ ਸ਼ੁਕਰਗੁਜ਼ਾਰ ਕਰਦਾ ਕਿ ਤੁਹਾਡੀ ਜਾਨ ਬਚ ਗਈ ਆ।
ਉਹੀ ਕੁਛ ਪਤਾ ਨਹੀਂ ਵਾਹਿਗੁਰੂ ਨੇ ਬਚਾ ਲਿਆ ਹੱਥ ਦੇ ਕੇ, ਵੀ ਜਿਹੜਾ ਜਾਨ ਦਾ ਬਚਾਅ ਹੋ ਗਿਆ। ਹਾਂਜੀ। ਕੁਛ ਇਰਾਦੇ ਇੱਦਾਂ ਦੇ ਬੰਦਿਆਂ ਦੇ ਕਿਹੜਾ ਨੇਕ ਹੁੰਦੇ ਆ, ਉਹਨਾਂ ਨੇ ਕੀ ਪਤਾ ਕੀ ਕਰਨਾ ਸੀ, ਹਨਾ।
ਠੀਕ ਹੈ ਜੀ, ਤੁਹਾਡਾ ਧੰਨਵਾਦ ਜੀ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਗੁਰਦੀਪ ਸਿੰਘ।
ਇਹ ਕਿਹੜਾ ਪਿੰਡ ਆ?
ਟੋਡਰਪੁਰ।
ਇਹ ਤੁਹਾਡੇ ਜਿਹੜੀ ਵਾਰਦਾਤ ਹੋਈ ਆ, ਕਿੱਦਾਂ ਹੋਈ ਆ?
ਮੈਂ ਫੋਨ ਕਰਦਾ ਸੀ, ਆਪਣੀ ਲੜਕੀ ਨਾਲ ਗੱਲ ਕਰਦਾ ਸੀ।
ਹਾਂਜੀ।
ਤਾਂ ਇੱਧਰੋਂ ਤਿੰਨ ਬੰਦੇ ਆਏ ਆ।
ਹਾਂਜੀ।
ਤਾਂ ਇੱਕ ਮੇਰੇ ਡੰਡਾ ਮਾਰਨ ਲੱਗਾ।
ਹਾਂਜੀ।
ਤੇ ਵਿੱਚੋਂ ਦੋ ਜਣੇ ਕਹਿੰਦੇ ਮਰ ਜਾਣਾ ਜੀ, ਜਿਹਨੇ ਮਾਰਿਓ।
ਹਾਂਜੀ।
ਉਹ ਅੰਦਰ ਵੜ ਕੇ ਵਹੁਟੀ ਨੂੰ ਜਾ ਕੇ ਕੁੱਟਣ ਮਾਰਨ ਲੱਗ ਪਏ।
ਹਾਂਜੀ।
ਮੈਂ ਉੱਥੋਂ ਭੱਜ ਕੇ ਆਪਣੇ ਤਾਏ ਦੇ ਪੋਤੇ, ਮੇਰੇ ਤਾਇਆ ਜੀ ਦੇ ਪੋਤੇ ਆ, ਉਹਨਾਂ ਦੇ ਘਰ 'ਚ ਉਹਨਾਂ ਨੂੰ ਸੱਦ ਕੇ ਲਿਆਇਆ।
ਹਾਂਜੀ। ਠੀਕ ਹੈ ਜੀ।
ਸਾਡੇ ਆਉਣ ਤੋਂ 2 ਮਿੰਟ ਪਹਿਲਾਂ ਨਿਕਲ ਗਏ ਬਾਹਰ।
ਇਹ ਸਰਦਾਰ ਜੀ, ਤੁਹਾਨੂੰ ਸੱਦ ਕੇ ਲਾਏ ਆ?
ਹਾਂਜੀ, ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਆ।
ਹਾਂਜੀ।
ਸਾਡੇ ਚਾਚਾ ਜੀ ਆ ਇਹ।
ਠੀਕ ਹੈ ਜੀ।
ਜਦੋਂ ਇਹਨਾਂ ਨੇ ਅਸੀਂ ਜਦੋਂ ਆਏ ਆ ਇੱਥੇ ਤਾਂ ਦਰਵਾਜ਼ੇ ਨੂੰ ਨਹੀਂ ਆ ਮਾਰ ਕੇ ਨਾ ਪੈਰ ਤੋੜ ਦਿੱਤਾ ਇਹਨੇ ਲੌਕ।
ਤੁਸੀਂ ਆ ਕੇ ਫਿਰ ਇੱਥੇ ਕੀ ਦੇਖਿਆ? ਹਾਂ, ਠੀਕ ਹੈ। ਠੀਕ ਹੈ ਜੀ।
ਲੌਕ ਤੋੜਿਆ ਸੀ ਤਾਂ ਅੰਦਰ ਇਹ ਜਦੋਂ ਵੜੇ ਉਹ ਸਭ ਚੱਲ ਗਿਆ ਸਭ ਤੋਂ ਪਹਿਲਾਂ ਜਾਣੀ।
ਚੱਲ ਗਿਆ, ਹਾਂਜੀ।
ਜਾਣੀ ਦੱਸਿਆ ਵੀ ਇਦਾਂ ਉਹਨਾਂ ਦੇ ਜਦੋਂ ਖੜਾਕਾ ਹੋਇਆ, ਤਾਂ ਅੰਦਰੋਂ ਫਿਰ ਨਿਕਲੇ ਆ।
ਹਾਂਜੀ। ਠੀਕ ਹੈ ਜੀ।
ਤੇ ਉਹਨਾਂ ਨੇ ਜਦ ਕਿਹਾ ਵੀ ਤੁਸੀਂ ਕੀ ਜੋ ਲੈਣਾ ਲੈ ਲਓ, ਵੀ ਮਾਰਿਓ ਨਾ।
ਠੀਕ ਆ।
ਪਰ ਉਹਨਾਂ ਨੇ ਇੱਕ ਨਹੀਂ ਸੁਣੀ, ਉਹ ਬਸ ਉਹਨਾਂ ਦੇ ਡੰਡੇ ਮਾਰੀ ਗਏ।
ਠੀਕ ਹੈ ਜੀ।
ਆਪਣਾ ਜੋ ਸੋਨਾ ਸੀਗਾ, ਜੋ ਕੈਸ਼ ਸੀ, ਡਾਲਰ ਸੀ, ਉਹ ਸਭ ਕੁਝ ਚੱਕ ਗਏ।
ਹਾਂਜੀ। ਹਾਂਜੀ। ਲਗਭਗ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਹੋ ਹੀ ਗਿਆ ਜੀ, ਤਕਰੀਬਨ 35-40 ਲੱਖ ਦਾ ਹੋ ਗਿਆ।
ਅੱਛਾ, ਬਹੁਤ ਬੜਾ ਨੁਕਸਾਨ ਹੋ ਗਿਆ।
ਬੜਾ ਨੁਕਸਾਨ ਹੈ।
ਹਾਂਜੀ। ਠੀਕ ਹੈ ਜੀ। ਇਹ ਆਹ ਜਗ੍ਹਾ ਜੀ, ਆਹ ਦਰਵਾਜ਼ਾ ਮੈਂ ਤੁਹਾਨੂੰ ਦਿਖਾਲਾਂ, ਆਹ ਟੁੱਟ ਗਿਆ। ਇੱਥੇ ਉਹਨੇ ਲੱਤਾਂ ਮਾਰ ਮਾਰ ਕੇ ਤੋੜ ਦਿੱਤਾ।
ਪੁੱਛ ਲਓ ਤਾਂ ਵੀ ਕੋਈ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਇਹ ਆ ਚੋਰੀ ਬਾਰੇ ਕੁਝ ਦੱਸੋਗੇ ਸਾਨੂੰ?
ਚੋਰੀ ਤਾਂ ਪਤਾ ਹੀ ਹੈ ਕਿੰਨਾ ਕੁ ਵੱਡਾ ਨੁਕਸਾਨ ਹੋਇਆ।
ਹਾਂਜੀ, ਨੁਕਸਾਨ ਤਾਂ ਬੜਾ ਹੋ ਗਿਆ।
ਇਹ ਤਾਂ ਹੁਣ ਪੂਰੀ ਹੋ ਨਹੀਂ ਸਕਦੀ।
ਹਾਂਜੀ।
ਪੁਲਿਸ ਤੋਂ ਇਹੀ ਅਰਜ਼ ਹੈ ਕਿ ਵੀ ਇਹ ਸਾਨੂੰ ਭਰਪਾਈ ਜਿੰਨੀ ਛੇਤੀ ਹੋ ਸਕੇ, ਬੰਦੇ ਫੜਨ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਹਾਂਜੀ। ਹਾਂਜੀ।
ਆਪਾਂ ਤਾਂ ਇਹੀ ਗੱਲਾਂ ਕਰ ਸਕਦੇ ਹਾਂ।
ਹਾਂਜੀ।
ਬਾਕੀ ਜੋ ਕਿਸਮਤ 'ਚ ਹੈਗਾ ਉਹ ਹੋਣਾ ਹੀ ਹੈ।
ਭਾਜੀ, ਲੋਕਾਂ 'ਚ ਤੁਹਾਡੇ ਟੋਡਰਪੁਰ 'ਚ ਇਹ ਸਹਿਮ ਤੇ ਨਹੀਂ ਪਾਇਆ ਗਿਆ ਚੋਰੀ ਤੋਂ ਬਾਅਦ?
ਸਹਿਮ ਤਾਂ ਇਦਾਂ ਜੀ, ਹੁਣ ਹਰ ਇੱਕ ਦੇ ਦਿਲ 'ਚ ਇਹੀ ਆ ਵੀ ਬੰਦੇ ਛੇਤੀ ਤੋਂ ਛੇਤੀ ਫੜਨੇ ਚਾਹੀਦੇ ਆ।
ਹਾਂਜੀ।
ਨਹੀਂ ਤਾਂ ਇਕੱਲੇ ਤੇ ਇਕੱਲੇ ਨੂੰ ਫੇਰ ਵੀ ਹੱਥ ਪਾ ਸਕਦੇ।
ਠੀਕ ਹੈ। ਉੱਧਰ ਪਰਸੋਂ ਪੁਲਿਸ ਆਈ ਸੀ, ਉਹ ਕੀ ਕਹਿੰਦੀ?
ਪੁਲਿਸ ਤਾਂ ਪੂਰਾ ਸਾਥ ਦੇ ਰਹੀ ਹੈ ਜੀ, ਜਿੱਦਣ ਦੀ ਪੁਲਿਸ ਤੁਰੀ ਹੋ ਆ।
ਹਾਂਜੀ।
ਕੱਲ੍ਹ ਵੀ ਵਿਚਾਰੇ ਸਾਰਾ ਦਿਨ ਲੱਗੇ ਰਹੇ ਆ।
ਠੀਕ ਆ।
ਅੱਜ ਵੀ ਤਕਰੀਬਨ ਕਾਫੀ ਟੀਮ ਆਈ ਹੋ ਆ।
ਹਾਂਜੀ।
ਆਪਣੀ ਛਾਣਬੀਣ ਪੂਰੀ ਚੱਲ ਰਹੀ ਹੈ।
ਠੀਕ ਹੈ ਜੀ।
ਹਾਂਜੀ।
ਤਸੱਲੀ ਹੈ ਤੁਹਾਨੂੰ?
ਸਾਨੂੰ ਪੂਰੀ ਤਸੱਲੀ ਹੈ ਜੀ, ਕੁਛ ਨਾ ਕੁਛ ਕਰਨਗੇ।
ਠੀਕ ਹੈ।
ਨਾਲੇ ਹੋਰ ਗੱਲ ਹੈ ਜੀ, ਇਹ ਟੋਡਰਪੁਰ ਦੇ ਜ਼ਿਮੀਂਦਾਰ ਜਿੰਨੇ ਵੀ ਆਪਣੇ ਆਪਣੇ ਖੇਤਾਂ 'ਚ ਹੀ ਬੈਠੇ ਆ।
ਹਾਂਜੀ। ਹਾਂਜੀ।
ਦੋ ਦੋ ਘਰ ਆ, ਇੱਕ ਇੱਕ ਘਰ ਹੈ ਕਿਸੇ ਦਾ, ਇਕੱਠੇ ਦੋ ਤਿੰਨ ਹੈ, ਕਿਸੇ ਦਾ ਇਕੱਲਾ ਇਕੱਲਾ ਹੀ ਹੈ।
ਠੀਕ ਹੈ ਜੀ।
ਇੱਥੇ ਪ੍ਰੋਬਲਮ ਇਹ ਬਹੁਤ ਵੱਡੀ ਹੋ ਗਈ।
ਠੀਕ ਹੈ ਜੀ।
ਇਸ ਵਾਰਦਾਤ ਤੋਂ ਬਾਅਦ ਹੁਣ ਇਹ ਖਤਰਾ ਹੋ ਹਰੇਕ ਬੰਦਾ ਡਰੂਗਾ।
ਠੀਕ ਹੈ, ਧੰਨਵਾਦ। ਧੰਨਵਾਦ ਜੀ।
ਹਾਂਜੀ।
79015546।
ਇੱਕੋ ਹੀ ਨੰਬਰ ਹੈ ਜਾਂ ਹੋਰ ਵੀ ਹੈਗਾ?
ਹਾਂਜੀ।
ਡੈਡੀ ਦਾ ਵੀ ਹੈਗਾ ਇਹਨਾਂ ਦੇ?
ਇੱਕੋ ਹੀ ਆ।
ਨਹੀਂ।
ਬਾਹਰ ਸਾਲਾ ਕੀ ਕਰਦਾ ਉਹ ਜਿਹੜਾ, ਕੀ ਕਰਦਾ ਉਹ ਬਾਹਰ?
ਚਾਂਸੀਆਂ ਯਾਰ
ਹੈਂ?
ਕੁਛ ਰੱਖਦਾ ਇੱਟਾਂ।
ਬਾਰ-ਬਾਰ ਇੱਟਾਂ ਦੇ ਥੱਲੇ ਕੁਛ ਰੱਖ ਰਿਹਾ ਕਿ ਚੱਕ ਰਿਹਾ, ਕੀ ਕਰ ਰਿਹਾ?
ਉੱਚਾ ਹੋਣ ਨੂੰ ਕੁਝ ਕਰਦਾ ਹੋਣਾ, ਗੇਟ ਤੇ ਚੜ੍ਹਨ ਨੂੰ।
ਇੱਥੇ ਕਿ ਕੁਛ ਥੱਲੇ ਦਿੰਦਾ, ਉਹਦੇ ਵਿੱਚ ਕੁਛ ਕਰਦਾ।
ਬਾਹਰ।
ਹੂੰ, ਜਿਹੜੀਆਂ ਇੱਟਾਂ ਦਾ ਚੱਕਾ ਲੱਗਾ ਬਾਹਰ।
ਚਾਹੇ ਕੁਛ ਚੱਕਿਆ ਹੋਵੇ, ਸਰੀਆ ਸੁਰੀਆ।
ਉਹ ਤਾਂ ਪਰੇ ਪਰੇ ਆਇਆ ਨਾਲ ਨਾਲ ਸਫੈਦਿਆਂ ਤੋਂ ਉਹ ਪਰੇ ਉਹ ਬੂਟਿਆਂ।
ਦੇਖ, ਪਹਿਲਾਂ ਲੁੱਕ ਕੇ ਖੜ ਗਏ ਉੱਥੇ ਗੱਲੇ ਗੱਲੇ ਉਹਦੇ ਬੂਟੇ ਦੇ ਨਾਲ। ਆ ਘਰ ਦੇ ਮੂਹਰਲੇ ਪਾਸੇ ਵੀ ਕੈਮਰਾ, ਅੰਦਰ ਵੀ ਕੈਮਰਾ, ਇੱਥੇ ਗੇਟ ਤੇ?
ਆ ਹੈਗਾ ਮੋਲ।
ਮੇਨ ਡੋਰ ਤੇ।
ਹੈਗਾ।
ਇਸ ਦਰਵਾਜ਼ੇ 'ਚ।
ਪਿਛਲੇ ਤੋਂ ਹੀ ਮੋਰੇ ਤੱਕ, ਇੱਥੇ ਤੱਕ ਸਾਰਾ ਦਿਖਦਾ ਹੈ।
ਇਸ ਦਰਵਾਜ਼ੇ ਤੇ ਥੋੜਾ।